ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਅਸੀਂ ਥਾਣਾ ਪਸਿਆਣਾ ਦੇ ਅਧੀਨ ਆਉਂਦੇ ਪਿੰਡ ਕਕਰਾਲਾ ਦੀ ਭਾਖੜਾ ਨਹਿਰ ਦੇ ਇੱਕ ਬੰਨੇ ਦੇ ਉੱਪਰ ਮੌਜੂਦ ਹਾਂ, ਜਿੱਥੇ ਭਾਖੜਾ ਨਹਿਰ ਦੇ ਵਿੱਚੋਂ ਇੱਕ ਲਵਾਰਿਸ ਜਿਹੜੀ ਹੈ ਮਹਿੰਦਰਾ ਪਿਕਅਪ ਗੱਡੀ ਮਿਲੀ ਹੈ, ਜਿਸ ਨੂੰ ਫਿਲਹਾਲ ਦੀ ਘੜੀ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਬਾਹਰ ਕੱਢਦੀ ਹੋਈ ਨਜ਼ਰ ਆ ਰਹੀ ਹੈ। ਇਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ 'ਚ ਪੁਲਿਸ ਬਲ ਵੀ ਜਿਹੜਾ ਮੌਜੂਦ ਹੈ, ਕਿਉਂਕਿ ਗੱਡੀ ਜਿਹੜੀ ਭਾਖੜਾ ਨਹਿਰ ਦੇ ਵਿੱਚ ਕਿਸ ਤਰ੍ਹਾਂ ਗਿਰੀ ਜਾਂ ਉਸ ਗੱਡੀ ਦੇ ਵਿੱਚ ਕੌਣ ਹੈ, ਉਸ ਦੀ ਜਾਂਚ ਜਿਹੜੀ ਹੈ ਹਾਲੇ ਬਾਕੀ ਹੈ। ਲੇਕਿਨ ਫਿਲਹਾਲ ਦੀ ਘੜੀ ਜਿਹੜੀ ਹੈ ਮਹਿੰਦਰਾ ਪਿਕਅਪ ਗੱਡੀ ਹੈ, ਗੋਤਾਖੋਰ ਜਿਹੜੇ ਉਰੇ ਡੈੱਡ ਬੋਡੀ ਦੀ ਇੱਕ ਭਾਲ ਕਰ ਰਹੇ ਸੀਗੇ, ਤਾਂ ਉਸੇ ਦੌਰਾਨ ਜਿਹੜੀ ਇਹ ਮਹਿੰਦਰਾ ਪਿਕਅਪ ਗੱਡੀ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚੋਂ ਮਿਲਦੀ ਹੈ, ਜਿਸ ਤੋਂ ਬਾਅਦ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੰਦੀ ਹੈ, ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਿਆ ਹੈ। ਥਾਣਾ ਪਸਿਆਣਾ ਦੇ ਜਿਹੜੇ ਐਸਐਚਓ ਮੁੱਖ ਅਫਸਰ ਨੇ ਅਜੇ ਕੁਮਾਰ, ਉਹ ਆਪਣੀ ਟੀਮ ਦੇ ਨਾਲ ਇਸ ਥਾਂ ਦੇ ਉੱਪਰ ਪਹੁੰਚੇ ਨੇ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਗੱਡੀ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ। ਫਿਲਹਾਲ ਦੀ ਘੜੀ ਗੱਡੀ ਦੇ ਵਿੱਚ ਕੀ ਕੁਝ ਹੈ ਜਾਂ ਉਹ ਕਿਸ ਤਰ੍ਹਾਂ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੈ, ਉਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਲੇਕਿਨ ਪਹਿਲ ਦੇ ਆਧਾਰ ਤੇ ਉੱਪਰ ਜਿਹੜੀ ਕਾਰਵਾਈ ਬਣਦੀ ਸੀਗੀ, ਗੱਡੀ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ। ਸੋ ਗੋਤਾਖੋਰਾਂ ਦਾ ਕਹਿਣਾ ਹੈ ਕਿ ਭਾਈ ਇਸ ਗੱਡੀ ਦੇ ਉੱਪਰ ਨੰਬਰ ਪਲੇਟ ਜਿਹੜੀ ਹੈ ਉਹ ਨਹੀਂ ਹੈਗੀ, ਲੇਕਿਨ ਜੇਸੀਬੀ ਕ੍ਰੇਨ ਜਿਹੜੀ ਮਸ਼ੀਨ ਹੈ ਉਹ ਮੌਕੇ ਤੇ ਬੁਲਾਈ ਗਈ ਸੀਗੀ, ਤਾਂ ਉਸ ਦੇ ਜ਼ਰੀਏ ਹੀ ਜਿਹੜੀ ਹੈ ਇਹ ਬਾਹਰ ਇਸ ਗੱਡੀ ਨੂੰ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖੋਗੇ ਕਿ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਇਸ ਮੌਕੇ ਦੇ ਉੱਪਰ ਮੌਜੂਦ ਹੈ। ਜਿਹੜੇ ਮੁੱਖ ਅਫਸਰ ਨੇ ਅਜੇ ਕੁਮਾਰ, ਉਹ ਇਸ ਥਾਂ ਦੇ ਉੱਪਰ ਮੌਜੂਦ ਨੇ ਅਤੇ ਗੱਡੀ ਨੂੰ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ। ਸੋ ਇਹ ਮਹਿੰਦਰਾ ਪਿਕਅਪ ਗੱਡੀ ਹੈ ਜਿਹੜੀ ਇਸ ਭਾਖੜਾ ਨਹਿਰ ਦੇ ਵਿੱਚ ਡਿੱਗੀ ਸੀਗੀ, ਤਾਂ ਉਸ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਇਸ ਦੇ ਬਾਰੇ ਕੋਈ ਵੀ ਇਤਲਾਹ ਜਾਂ ਕੋਈ ਜਾਣਕਾਰੀ ਜਿਹੜੀ ਹੈ ਉਹ ਨਹੀਂ ਮਿਲੀ ਸੀਗੀ, ਲੇਕਿਨ ਹੁਣ ਇਸ ਨੂੰ ਬਾਹਰ ਕੱਢਿਆ ਜਾਵੇਗਾ ਤਾਂ ਉਸ ਤੋਂ ਬਾਅਦ ਜਾਂਚ ਕੀਤੀ ਜਾਵੇਗੀ ਕਿ ਆਖਿਰਕਾਰ ਇਹ ਕਿਸ ਤਰ੍ਹਾਂ ਜਿਹੜੀ ਮਹਿੰਦਰਾ ਪਿਕਅਪ ਗੱਡੀ ਹੈ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੈ ਜਾਂ ਫਿਰ ਇਹ ਕਿਸ ਦੀ ਗੱਡੀ ਹੈ, ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ। ਲੇਕਿਨ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਇਸ ਗੱਡੀ ਨੂੰ ਜਿਹੜਾ ਹੁਣ ਬਾਹਰ ਕੱਢਿਆ ਜਾ ਰਿਹਾ, ਤਾਂ ਉਸ ਦੀ ਜਿਹੜੀ ਕੋਸ਼ਿਸ਼ਾਂ ਨੇ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਜਿਹੜਾ ਰੱਸਾ ਪਾਇਆ ਗਿਆ ਸੀਗਾ, ਲੇਕਿਨ ਉਹ ਟੁੱਟ ਵੀ ਗਿਆ ਸੀਗਾ, ਤਾਂ ਉਸ ਤੋਂ ਬਾਅਦ ਇਸ ਨੂੰ ਜਿਹੜਾ ਹੁਣ ਮਜ਼ਬੂਤ ਜਿਹੜਾ ਮਜ਼ਬੂਤ ਤਰੀਕੇ ਦੇ ਨਾਲ ਇਸ ਨੂੰ ਬਾਹਰ ਕੱਢਿਆ ਜਾ ਰਿਹਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਭਾਖੜਾ ਨਹਿਰ ਦੀਆਂ ਨੇ, ਜਿਸ ਨਹਿਰ ਦੇ ਵਿੱਚੋਂ ਇਹ ਗੱਡੀ ਜਿਹੜੀ ਹੈ ਉਹ ਬਰਾਮਦ ਹੋਈ ਹੈ। ਫਿਲਹਾਲ ਇਸ ਗੱਡੀ ਨੂੰ ਜਿਹੜਾ ਹੁਣ ਬਾਹਰ ਕੱਢਿਆ ਜਾ ਰਿਹਾ। ਇਸ ਥਾਂ ਦੇ ਉੱਪਰ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਕੀ ਕੁਝ ਕਹਿਣਾ, ਕਿਉਂਕਿ ਜਦੋਂ ਜਾਣਕਾਰੀ ਮਿਲੀ ਇਸ ਦੇ ਬਾਰੇ ਤਾਂ ਪੁਲਿਸ ਨਾਲ ਦੇ ਨਾਲ ਮੌਕੇ ਤੇ ਪਹੁੰਚ ਗਈ ਕਿ ਆਖਿਰਕਾਰ ਕੋਈ ਵੱਡੀ ਘਟਨਾ ਨਾ ਵਾਪਰੀ ਹੋਵੇ। ਸਰ, ਜਿਸ ਤਰ੍ਹਾਂ ਗੱਡੀ ਮਿਲੀ ਹੈ ਨਾ ਮਹਿੰਦਰਾ ਪਿਕਅਪ, ਤੁਹਾਨੂੰ ਸੂਚਨਾ ਆਈ, ਕੀ ਮਾਮਲਾ ਕੀ ਹੈ?
ਹਜੇ ਤਾਂ ਗੱਡੀ ਕੱਢ ਰਹੇ ਹਾਂ। ਸਾਨੂੰ ਸੂਚਨਾ ਆਈ ਸੀ ਕਿ ਗੱਡੀ ਭਾਖੜਾ ਦੇ ਵਿੱਚ ਪਈ ਹੈ ਤੇ ਅਸੀਂ ਅਰੇਂਜਮੈਂਟਸ ਕੀਤੇ ਹੈ ਤੇ ਗੋਤਾਖੋਰ ਸਾਡੇ ਨਾਲ ਲੱਗੇ ਹੋਏ ਹੈ ਤੇ ਫਿਲਹਾਲ ਗੱਡੀ ਖਾਲੀ ਲੱਗ ਰਹੀ ਹੈ, ਅੰਦਰ ਕੋਈ ਡੈੱਡ ਬੋਡੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਲੱਗ ਰਹੀ। ਫਿਰ ਵੀ ਬਾਹਰ ਕੱਢ ਕੇ ਦੇਖਦੇ ਹਾਂ ਕੀ ਕੀ ਹੈ ਕੀ ਨਹੀਂ, ਇਨਵੈਸਟੀਗੇਟ ਤੋਂ ਬਾਅਦ ਪਤਾ ਲੱਗੂਗਾ।
ਬਿਲਕੁਲ ਸਰ, ਇਹ ਜਾਂਚ ਦਾ ਵਿਸ਼ਾ ਹੈ ਕਿਉਂਕਿ ਹਾਲੇ ਕੁਝ ਵੀ ਨਹੀਂ ਪਤਾ ਹੈਗਾ ਕਿ ਇਹ ਗੱਡੀ ਹੈ ਕਿਸ ਦੀ ਹੈ, ਕਿਸ ਤਰ੍ਹਾਂ ਡਿੱਗੀ ਹੈ ਨਾ, ਉਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਲੇਕਿਨ ਜਦੋਂ ਅਜਿਹੀਆਂ ਸੂਚਨਾਵਾਂ ਪੁਲਿਸ ਕੋਲ ਪਹੁੰਚਦੀਆਂ ਨੇ ਤਾਂ ਉਸ ਤੋਂ ਪਹਿਲਾਂ ਕੋਈ ਸ਼ਿਕਾਇਤ ਵਗੈਰਾ ਵੀ ਆਉਂਦੀ ਹੁੰਦੀ ਹੈ ਕਿ ਭਾਈ ਸਾਡੇ ਇੱਕ ਗੱਡੀ ਇਸ ਤਰ੍ਹਾਂ ਡਿੱਗ ਗਈ, ਉਸ ਦੇ ਵਿੱਚ ਬੰਦਾ ਸੀਗਾ, ਕੋਈ ਇਸ ਤਰ੍ਹਾਂ ਦੀ ਆਈ ਸੀ ਜਾਣਕਾਰੀ?
ਨਹੀਂ ਨਹੀਂ, ਇਸ ਤਰ੍ਹਾਂ ਦੀ ਮ, ਅ, ਸਾਡੇ ਜੁਰਿਡਿਕਸ਼ਨ ਦੇ ਵਿੱਚ ਕੋਈ ਸ- ਫਿਲਹਾਲ ਮੇਰੇ ਕੋਲ ਸੂਚਨਾ ਨਹੀਂ ਆਈ ਹੋਈ ਵੀ ਸਾਡੀ ਕੋਈ ਗੱਡੀ ਖੁ- ਗੁਆਚੀ ਹੈ ਜਾਂ ਸਾਡੀ ਗੱਡੀ ਦਾ ਡਰਾਈਵਰ ਸਣੇ ਗਾਇਬ ਹੈ ਜਾਂ ਜੋ ਵੀ ਹੈ। ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਚੋਰੀ ਦੀ ਵੀ ਕੋਈ ਇਨਫੋਰਮੇਸ਼ਨ ਅਜੇ ਕੋਈ ਨਹੀਂ ਆਏਗੀ।
ਜਿਸ ਤਰ੍ਹਾਂ ਸਰ ਗੋਤਾਖੋਰ ਵਿੱਚ ਗਏ ਸੀਗੇ, ਉਹ ਕਹਿੰਦੇ ਕਿ ਭਾਈ ਨੰਬਰ ਪਲੇਟ ਨਹੀਂ ਹੈਗੀ ਇਸ ਦੀ, ਤਾਜ਼ੀ ਉਹ ਡਿੱਗੀ ਲੱਗਦੀ ਹੈ ਕਿਉਂਕਿ ਨਾਲ ਕੋਈ ਮਲਬਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ ਕਬਾੜ ਵਗੈਰਾ ਨਹੀਂ ਲਿਪਟਿਆ ਹੋਇਆ ਗੱਡੀ ਦੇ ਨਾਲ, ਹਨਾ? ਤੇ ਉਹਨਾਂ ਨੇ ਦੱਸਿਆ ਕੁਝ ਵੀ ਗੱਡੀ ਦੇ ਵਿੱਚ ਕੁਝ ਹੈਗਾ ਜਾਂ ਨਹੀਂ ਹੈਗਾ, ਗੋਤਾਖੋਰ ਜਿਸ ਤਰ੍ਹਾਂ ਵਿੱਚ ਗਏ ਸੀਗੇ?
ਨਹੀਂ, ਅਸੀਂ ਫਿਲਹਾਲ ਤਾਂ ਇਹੀ ਪੁੱਛਿਆ ਸੀ ਵੀ ਗੱਡੀ ਦੇ ਵਿੱਚ ਕੋਈ ਬੋਡੀ ਵਗੈਰਾ ਤਾਂ ਨਹੀਂ ਹੈਗੀ। ਫਿਲਹਾਲ ਉਹਨਾਂ ਹੀ ਪੁੱਛਿਆ ਸੀ, ਉਹਨਾਂ ਨੇ ਕਿਹਾ ਨਹੀਂ ਹੈਗੀ। ਉਸ ਤੋਂ ਬਾਅਦ ਤਾਂ ਅਸੀਂ ਤਾਂ ਤਫਤੀਸ਼ ਕਰਾਂਗੇ ਵੀ ਕੀ ਹੈ, ਬਾਹਰ ਆ ਜਾਓ ਜੀ।
ਹੁਣ ਫਿਲਹਾਲ ਬਾਹਰ ਕਢਾ ਰਹੇ ਹੋ। ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖੋ ਕਿ ਗੋਤਾਖੋਰ ਜਿਹੜੇ ਨੇ ਇਸ ਥਾਂ ਦੇ ਉੱਪਰ ਮੌਜੂਦ ਨੇ। ਪੁਲਿਸ ਅਧਿਕਾਰੀਆਂ ਨੇ ਜਿਸ ਤਰ੍ਹਾਂ ਗੱਲਬਾਤ ਕੀਤੀ ਕਿ ਪਹਿਲ ਦੇ ਆਧਾਰ ਦੇ ਉੱਪਰ ਇਸ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ। ਮਹਿੰਦਰਾ ਪਿਕਅਪ ਇਹ ਗੱਡੀ ਹੈ, ਤਾਜ਼ੀ ਉਹ ਡਿੱਗੀ ਲੱਗਦੀ ਹੈ। ਤਾਂ ਜਿਸ ਤਰ੍ਹਾਂ ਹੁਣ ਇਹ ਗ- ਪਾਣੀ ਦੇ ਵਿੱਚ ਕਿਸ ਤਰ੍ਹਾਂ ਡਿੱਗੀ ਜਾਂ ਫਿਰ ਇਸ ਦੀ ਵਜ੍ਹਾ ਕੀ ਬਣੀ ਕਿ ਭਾਈ ਇਹ ਪਾਣੀ ਦੇ ਵਿੱਚ ਡਿੱਗੀ ਹੈ ਜਾਂ ਕਿਸ ਦੀ ਗੱਡੀ ਹੈ, ਤਾਂ ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਲੇਕਿਨ ਤੁਸੀਂ ਇਹ ਤਸਵੀਰ ਦੇਖੋਗੇ ਕਿ ਇਸ ਥਾਂ ਦੇ ਉੱਪਰ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਤਾਂ ਉੱਥੇ ਹੀ ਦੂਜੇ ਪਾਸੇ ਜਿਹੜੇ ਗੋਤਾਖੋਰਾਂ ਦੀ ਟੀਮ ਹੈ ਉਹ ਇਸ ਗੱਡੀ ਨੂੰ ਬਾਹਰ ਕੱਢਣ ਦੇ ਲਈ ਹਰ ਕੋਸ਼ਿਸ਼ ਜਿਹੜੀ ਇਸ ਥਾਂ ਦੇ ਉੱਪਰ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ weight ਕਾਫੀ ਜ਼ਿਆਦਾ ਗੱਡੀ ਦਾ, ਜਿਸ ਨੂੰ ਕੱਢਣ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਇਸ ਜਗ੍ਹਾ ਦੇ ਉੱਪਰ ਆ ਰਹੀਆਂ ਨੇ। ਪਹਿਲਾਂ ਇੱਕ ਰੱਸਾ ਪਾਇਆ ਗਿਆ ਸੀਗਾ, ਲੇਕਿਨ ਉਹ ਰੱਸਾ ਵੀ ਜਿਹੜਾ ਕਮਜ਼ੋਰ ਹੋਣ ਕਾਰਨ ਟੁੱਟ ਗਿਆ ਸੀਗਾ। ਲੇਕਿਨ ਹੁਣ ਤੁਸੀਂ ਦੇਖੋਗੇ ਕਿ ਸੰਗਲਾਂ ਦੇ ਜ਼ਰੀਏ ਜਿਹੜਾ ਇਸ ਨੂੰ ਉਹ ਬਾਹਰ ਕੱਢਿਆ ਜਾਵੇਗਾ। ਤਾਂ ਪੂਰਾ ਪੁਲਿਸ ਪ੍ਰਸ਼ਾਸਨ ਤਾਂ ਕਹਿ ਸਕਦੇ ਹਾਂ ਕਿ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਤੁਸੀਂ ਦੇਖੋਗੇ ਕਿ ਕਾਫੀ ਜਿਹੜੀ ਕੋਸ਼ਿਸ਼ਾਂ ਨੇ ਇਸ ਜਗ੍ਹਾ ਦੇ ਉੱਪਰ ਕੀਤੀਆਂ ਜਾ ਰਹੀਆਂ ਨੇ। ਤਾਂ ਵੱਡੀ ਗਿਣਤੀ 'ਚ ਜਿਹੜੇ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਤੇ ਸ਼ੰਕਰ ਭਾਰਦਵਾਜ ਹੁਣੀ ਵੀ ਮੌਜੂਦ ਨੇ। ਲੇਕਿਨ ਕੋਸ਼ਿਸ਼ਾਂ ਕਾਫੀ ਜਾਰੀ ਨੇ ਕਿਉਂਕਿ ਕਾਫੀ ਜਿਹੜਾ weight ਹੋਣ ਕਾਰਨ ਗੱਡੀ ਦਾ ਉਸ ਨੂੰ ਕੱਢਣ ਦੇ ਵਿੱਚ ਦਿੱਕਤ ਕਾ ਪਰੇਸ਼ਾਨੀ ਜਿਹੜੀ ਕਾਫੀ ਜ਼ਿਆਦਾ ਆ ਰਹੀ ਹੈ। ਲੇਕਿਨ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਕਰਾਲਾ ਪਿੰਡ ਦਾ ਜਿਹੜੀ ਇਹ ਭਾਖੜਾ ਨਹਿਰ ਹੈ, ਜਿਸ ਦੇ ਪਸਿਆਣਾ ਥਾਣਾ ਦੇ ਅਧੀਨ ਆਉਂਦੀ ਹੈ, ਤਾਂ ਉਸੀ ਜਗ੍ਹਾ ਦੇ ਉੱਪਰ ਅਸੀਂ ਮੌਜੂਦ ਹਾਂ। ਤੁਸੀਂ ਇਹ ਤਸਵੀਰ ਦੇਖੋਗੇ ਕਿ ਜਿਹੜੇ ਨੌਜਵਾਨ ਨੇ ਉਹ ਇਸ ਜਗ੍ਹਾ ਦੇ ਉੱਪਰ ਰੱਸਾ ਪਾ ਕੇ ਜਿਹੜਾ ਇਸ ਗੱਡੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਮਹਿੰਦਰਾ ਪਿਕਅਪ ਗੱਡੀ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚੋਂ ਮਿਲੀ ਹੈ।
ਜਿਸ ਨੂੰ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਸ ਇਸ ਪਾਸੇ ਤੋਂ ਵੀ ਜਿਹੜੀ ਤਸਵੀਰ ਹੈ ਉਹ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਲਗਾਤਾਰ ਇਸ ਜਗ੍ਹਾ ਦੇ ਉੱਪਰ ਅ, ਲੱਗੇ ਹੋਏ ਨੇ, ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਸ਼ੰਕਰ ਭਾਰਦਵਾਜ ਹੋਣੀ, ਜਿਨ੍ਹਾਂ ਦੀ ਟੀਮ ਜਿਹੜੀ ਹੈ ਇਹ ਸਾਰਾ ਉਪਰਾਲਾ ਕਰ ਰਹੀ ਹੈ, ਤਾਂ ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਤੁਸੀਂ ਦੇਖੋਗੇ ਕਿ ਗੱਡੀ ਨੂੰ ਜਿਹੜਾ ਹੈ ਬਾਹਰ ਕੱਢਣ ਦੀ ਲਗਾਤਾਰ ਕੋਸ਼ਿਸ਼ ਚੱਲ ਰਹੀ ਹੈ। ਸੰਗਲ ਜਿਹੜੀ ਹੈ ਹੁਣ ਉਹ ਇਸ ਗੱਡੀ ਨੂੰ ਜਿਹੜੀ ਹੈ ਟਾਇਰਾਂ ਦੇ ਵਿੱਚ ਪਾਈ ਗਈ ਹੈ ਅਤੇ ਨੌਜਵਾਨ ਜਿਹੜੇ ਨੇ ਲਗਾਤਾਰ ਆਪਣਾ ਬਲ ਪ੍ਰਯੋਗ ਕਰਕੇ ਇਸ ਗੱਡੀ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਜੇਸੀਬੀ ਕ੍ਰੇਨ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਮੰਗਵਾਈ ਗਈ ਹੈ। ਤਾਂ ਇਹ ਤਸਵੀਰਾਂ ਕਾਫੀ ਅਹਿਮ ਨੇ ਕਿਉਂਕਿ weight ਕਾਫੀ ਜ਼ਿਆਦਾ ਹੈ। ਪਾਣੀ ਦੇ ਵਿੱਚ ਜਦੋਂ ਗੱਡੀ ਡਿੱਗਦੀ ਹੈ ਤਾਂ ਉਸ ਦਾ ਗੱਡੀ ਨਾਲੋਂ ਵੀ ਜਿਹੜਾ ਦੁੱਗਣਾ weight ਹੈ ਉਹ ਹੋ ਜਾਂਦਾ ਹੈ। ਤਾਂ ਉਸੀ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਇਹ ਨੌਜਵਾਨ ਨੇ ਲਗਾਤਾਰ ਇਸ ਗੱਡੀ ਨੂੰ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸ਼ੰਕਰ ਭਾਰਦਵਾਜ ਹੁਣ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ਼ੰਕਰ ਜੀ, ਇਹ ਕਾਫੀ ਹੈ ਨਾ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਭਾਈ ਗੱਡੀ ਡਿੱਗੀ ਕਿਸ ਤਰ੍ਹਾਂ, ਲੇਕਿਨ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਭਾਈ ਉਰੇ ਡਿੱਗ- ਗੱਡੀ ਜਿਹੜੀ ਡਿੱਗੀ ਹੋਈ ਹੈ ਭਾਖੜਾ ਨਹਿਰ ਦੇ ਵਿੱਚ, ਜਗ੍ਹਾ ਕਿਹੜੀ ਹੈ?
ਇਹ ਕਕਰਾਲਾ ਪੈਂਦਾ, ਪਸਿਆਣਾ ਤੋਂ ਅੱਗੇ ਕਕਰਾਲਾ ਪੈਂਦਾ। ਉੱਥੇ ਜਦੋਂ ਗੋਤਾਖੋਰ ਸਰਚ ਕਰ ਰਹੇ ਸੀ, ਲੋਕਾਂ ਦੇ ਜਿਹੜੇ ਸ਼ਵ, ਡੈੱਡ ਬੋਡੀਆਂ ਲੱਭ ਰਹੇ ਸੀਗੇ, ਉਸ ਦੌਰਾਨ ਇਹ ਗੱਡੀ ਜਿਹੜੀ ਹੈ ਦਿਖੀ ਤੇ ਜਿਹਦੀ ਜਾਣਕਾਰੀ ਦਿੱਤੀ ਗਈ ਮੈਨੂੰ। ਮੌਕੇ ਤੇ ਮੈਂ ਜਦੋਂ ਆ ਕੇ ਦੇਖਿਆ ਤਾਂ ਇਹ ਕਾਰ ਸੀ ਇੱਕ, ਪਰ ਅ, ਇਹਦੀ ਜਾਣਕਾਰੀ ਜਿਹੜੀ ਇੰਚਾਰਜ ਪਸਿਆਣਾ ਨੇ, ਉਹਨਾਂ ਨੂੰ ਜਦੋਂ ਜਾਣਕਾਰੀ ਦਿੱਤੀ ਗਈ ਤਾਂ ਮੌਕੇ ਤੇ ਉਹ ਵੀ ਆ ਗਏ ਸੀਗੇ। ਪਰ ਅ, ਗੋਤਾਖੋਰ ਡਾਈਵਿੰਗ ਕਰਾਏ ਆ ਵੀ ਇਹਦੇ ਵਿੱਚ ਕਾਰ ਚਾਲਕ ਹੋ ਸਕਦਾ ਜਾਂ ਕੋਈ ਡੈੱਡ ਬੋਡੀ ਹੋ ਸਕਦੀ ਹੈ, ਪਰ ਜਦੋਂ ਚੈੱਕ ਕਰਿਆ ਤਾਂ ਇਸ ਤਰ੍ਹਾਂ ਦਾ ਕੁਛ ਨਹੀਂ ਮਿਲਿਆ ਸਾਨੂੰ। ਸਿਰਫ ਕ- ਜਿਹੜੀ ਹੈ ਕਾਰ ਹੀ ਜਿਹੜੀ ਹੈਗੀ ਸਾਨੂੰ ਟਾਟਾ ਚਾਰ ਸੌ ਸੱਤ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਬਲੈਰੋ ਵੀ ਕਹਿ ਦਿੰਦੇ ਆ, ਉਹ ਗੱਡੀ ਜਿਹੜੀ ਹੈ ਸਾਨੂੰ ਮਿਲੀ ਹੈ। ਤੇ ਹੁਣ ਕਢਾਉਣ ਤੇ ਕਾਫੀ ਥੋੜ੍ਹੀ ਮੁਸ਼ਕਲ ਆ ਰਹੀ, ਕੋਈ ਸਮਾਨ ਪੂਰਾ ਪ੍ਰੋਪਰ ਨਹੀਂ ਹੈਗਾ ਤੇ ਉਸ ਕਰਕੇ ਮੁਸ਼ਕਲਾਂ ਆ ਰਹੀਆਂ ਨੇ। ਤੇ ਜਿਹੜਾ ਮੇਨ ਮੁਸ਼ਕਲ ਇਹ ਵੀ ਪਾਣੀ ਦਾ ਜਿਹੜਾ ਲੈਵਲ ਆ ਉਹ ਡਾਊਨ ਹੈ, ਇਸ ਕਰਕੇ ਗੱਡੀ ਨੂੰ ਕੱਢਣ ਵੇਲੇ ਦਿੱਕਤਾਂ ਪੈ ਰਹੀਆਂ। ਬਾਕੀ ਜਾਣਕਾਰੀ ਹੁਣ ਜਾਂਚ ਦਾ ਵਿਸ਼ੇ ਵੀ ਇੰਚਾਰਜ ਸਾਹਿਬ ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਸਕਦੇ ਆ।
ਬਿਲਕੁਲ, ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ ਸੀ ਨਾ ਐਸਐਚਓ ਸਾਹਿਬ ਨਾਲ ਵੀ, ਉਹ ਕਹਿੰਦੇ ਕਿ ਭਾਈ ਜਿਸ ਤਰ੍ਹਾਂ ਅਸੀਂ ਪੁੱਛਿਆ ਕਿ ਭਾਈ ਜਦੋਂ ਗੱਡੀ ਡਿੱਗਦੀ ਹੈ ਉਸ ਤੋਂ ਪਹਿਲਾਂ ਕੋਈ ਸ਼ਿਕਾਇਤ ਵਗੈਰਾ ਵੀ ਆਉਂਦੀ ਹੈ, ਉਹੀ ਗੱਲ ਅਸੀਂ ਤੁਹਾਨੂੰ ਵੀ ਪੁੱਛਾਂਗੇ ਕਿਉਂਕਿ ਗੋਤਾਖੋਰਾਂ ਦੀ ਟੀਮ ਨੂੰ ਲਗਾਤਾਰ ਲੋਕ ਅ, ਦੱਸਦੇ ਨੇ, ਸੂਚਨਾ ਦਿੰਦੇ ਨੇ ਕਿ ਭਾਈ ਸਾਡਾ ਪਰਿਵਾਰਕ ਮੈਂਬਰ ਗੁੰਮ ਹੋ ਗਿਆ, ਗੱਡੀ ਵੀ ਉਸ ਦੇ ਨਾਲ ਸੀਗੀ। ਉਹ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਆਈ ਸੀਗੀ ਪਹਿਲਾਂ?
ਨਹੀਂ ਨਹੀਂ, ਹਲੇ ਫਿਲਹਾਲ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਹੈਗੀ ਹੈ ਕਿਸੇ ਪ੍ਰਕਾਰ ਦੀ। ਬਾਕੀ ਦੇਖਦੇ ਹੁਣ ਕੱਢਾਂਗੇ ਤਾਂ ਪੁਲਿਸ ਜ਼ਿਆਦਾ ਜਾਂਚ ਕਰ ਸਕਦੀ ਦੀ।
ਜਿਸ ਤਰ੍ਹਾਂ ਗੋਤਾਖੋਰ ਵਿੱਚ ਗਏ ਸੀਗੇ, ਉਹਨਾਂ ਨੇ ਦੇਖਿਆ, ਕੁਝ ਪਤਾ ਲੱਗਿਆ ਵੀ ਗੱਡੀ ਦੀ ਨੰਬਰ ਪਲੇਟ ਵਗੈਰਾ ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ ਹੋਵੇ ਜਾਂ ਕੁਝ ਵਿੱਚ ਸਮਾਨ ਪਿਆ ਹੋਵੇ, ਕੋਈ ਪ੍ਰੂਫ ਵਗੈਰਾ?
ਨਹੀਂ, ਸਮਾਨ ਵੀ ਨਹੀਂ ਹੈਗਾ ਤੇ ਪਲੱਸ ਇਹਦੀ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਗੱਡੀ ਦੀਆਂ ਦੋਨੋਂ ਅੱਗੇ ਪਿੱਛੇ, ਪਰ ਕਈ ਵਾਰੀ ਡਾਲਿਆਂ ਦੇ ਉੱਪਰ ਨੰਬਰ ਲਿਖਿਆ ਰਹਿੰਦਾ ਹੈਗਾ। ਤੇ ਬਾਕੀ ਜਿਹੜੀ ਜਾਂਚ ਕਰਨਗੇ ਉਹ ਦੇਖਦੇ ਆ ਵੀ ਹੁਣ ਕਿਸ ਪ੍ਰਕਾਰ ਗੱਡੀ ਕਢਾ ਕੇ ਮੌਕੇ ਤੇ ਫਿਰ ਪਤਾ ਲੱਗੂਗਾ।
ਕੁਝ ਮਿਲਿਆ ਵਿੱਚੋਂ ਗੱਡੀ ਦੇ?
ਨਾ ਨਾ, ਹਲੇ ਫਿਲਹਾਲ ਨਹੀਂ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਤਾਂ ਇਹ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਦੇ ਜਿਹੜੇ ਪ੍ਰਧਾਨ ਸੀਗੇ ਸ਼ੰਕਰ ਭਾਰਦਵਾਜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਉਰੇ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਰੂਟੀਨ ਦੇ ਵਿੱਚ ਜਿਹੜੀਆਂ ਸੂਚਨਾਵਾਂ ਮਿਲਦੀਆਂ ਨੇ ਪਰਿਵਾਰਾਂ ਤੋਂ ਕਿ ਭਾਈ ਸਾਡਾ ਮੁੰਡਾ ਜਾਂ ਸਾਡਾ ਪਰਿਵਾਰਕ ਮੈਂਬਰ ਇੱਥੋਂ ਦੀ ਗੁੰਮ ਹੋ ਗਿਆ, ਉਸਨੇ ਸੁਸਾਈਡ ਕਰ ਲਿਆ ਜਾਂ ਕੋਈ ਲਾਪਤਾ ਹੋ ਗਿਆ, ਤਾਂ ਉਸ ਨੂੰ ਲੱਭਣ ਦੇ ਲਈ ਜਿਸ ਤਰ੍ਹਾਂ ਸਰਚ ਕਰਦੇ ਨੇ ਤਾਂ ਉਸੇ ਤਰ੍ਹਾਂ ਸਰਚ ਚੱਲਦੀ ਪਈ ਸੀਗੀ। ਲੇਕਿਨ ਉਸੇ ਸਰਚ ਦੇ ਦੌਰਾਨ ਜਿਹੜੀ ਇਹ ਮਹਿੰਦਰਾ ਪਿਕਅਪ ਗੱਡੀ ਜਿਹੜੀ ਹੈ ਗੋਤਾਖੋਰਾਂ ਦੀ ਟੀਮ ਨੂੰ ਇਸ ਜਗ੍ਹਾ ਦੇ ਉੱਪਰ ਦਿਸਦੀ ਹੈ, ਤਾਂ ਜਿਸ ਤੋਂ ਬਾਅਦ ਮੌਕੇ ਦੇ ਉੱਪਰ ਜਿਹੜੇ ਗੋਤਾਖੋਰ ਯੂਨੀਅਨ ਦੇ ਪ੍ਰਧਾਨ ਨੇ ਸ਼ੰਕਰ ਭਾਰਦਵਾਜ, ਉਹ ਪਹੁੰਚਦੇ ਨੇ ਅਤੇ ਆ ਕੇ ਉਰੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੰਦੇ ਨੇ ਅਤੇ ਦੱਸਦੇ ਨੇ ਕਿ ਭਾਈ ਇਸ ਜਗ੍ਹਾ ਦੇ ਉੱਪਰ ਇਹ ਗੱਡੀ ਜਿਹੜੀ ਹੈ ਮਹਿੰਦਰਾ ਪਿਕਅਪ ਉਹ ਮਿਲੀ ਹੈ, ਤੁਸੀਂ ਮੌਕੇ ਤੇ ਆਓ। ਅਤੇ ਜਦੋਂ ਜਾਂਚ ਕੀਤੀ ਗਈ, ਵਿੱਚ ਜਾ ਕੇ ਗੋਤਾਖੋਰਾਂ ਨੇ ਦੇਖਿਆ ਕਿ ਭਾਈ ਇਸ ਗੱਡੀ ਦੀਆਂ ਨੰਬਰ ਪਲੇਟਾਂ ਜਿਹੜੀਆਂ ਨੇ ਉਹ ਨਹੀਂ ਸੀਗੀਆਂ, ਤਾਂ ਉਸ ਤੋਂ ਇਲਾਵਾ ਜਿਹੜੀ ਇਸ ਗੱਡੀ ਦੇ ਵਿੱਚ ਕੋਈ ਵੀ ਜਿਹੜਾ ਵਿਅਕਤੀ ਮੌਜੂਦ ਨਹੀਂ ਸੀਗਾ। ਤਾਂ ਹੁਣ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਇਹ ਗੱਡੀ ਹੈ ਕਿਸ ਦੀ ਹੈ, ਕੌਣ ਇਸ ਗੱਡੀ ਦਾ ਮਾਲਕ ਹੈ ਜਾਂ ਫਿਰ ਇਹ ਗੱਡੀ ਕਿਸ ਤਰ੍ਹਾਂ ਇਸ ਜਗ੍ਹਾ ਦੇ ਵਿੱਚ ਆਈ, ਭਾਖੜਾ ਦੇ ਵਿੱਚ ਕਿਸ ਤਰ੍ਹਾਂ ਡਿੱਗੀ, ਤਾਂ ਉਹ ਕਾਫੀ ਕੁਝ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਲੇਕਿਨ ਤੁਸੀਂ ਇਹ ਤਸਵੀਰ ਦੇਖੋਗੇ ਕਿ ਜੇਸੀਬੀ ਕ੍ਰੇਨ ਜਿਹੜੀ ਇਸ ਜਗ੍ਹਾ ਦੇ ਉੱਪਰ ਮੰਗਵਾਈ ਗਈ ਹੈ। ਦੂਜੇ ਪਾਸੇ ਤੁਸੀਂ ਇਹ ਤਸਵੀਰ ਦੇਖੋਗੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਲਗਾਤਾਰ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਗੱਡੀ ਦਾ ਮਾਲਕ ਕੌਣ ਹੈ ਜਾਂ ਇਹ ਗੱਡੀ ਜਿਹੜੀ ਹੈ ਕਿਸ ਤਰ੍ਹਾਂ ਇਸ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੈ। ਲੇਕਿਨ ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਹਨੇਰਾ ਵੀ ਕਾਫੀ ਜ਼ਿਆਦਾ ਹੋ ਚੁੱਕਿਆ, ਲੇਕਿਨ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਭਈ ਰੱਸੇ ਜਿਹੜੇ ਨੇ ਲਗਾਤਾਰ ਇਸ ਗੱਡੀ ਨੂੰ ਪਾਏ ਜਾ ਰਹੇ ਨੇ, ਕਿਉਂਕਿ ਗੱਡੀ ਦਾ weight ਕਾਫੀ ਜ਼ਿਆਦਾ ਹੈ, ਜਿਸ ਕਰਕੇ ਉਸ ਨੂੰ ਕੱਢਣ ਦੇ ਵਿੱਚ ਦਿੱਕਤਾਂ ਕਾਫੀ ਜ਼ਿਆਦਾ ਆ ਰਹੀਆਂ ਨੇ। ਜਿਸ ਤਰ੍ਹਾਂ ਸ਼ੰਕਰ ਭਾਰਦਵਾਜ ਉਹਨਾਂ ਨੇ ਦੱਸਿਆ ਸੀਗਾ ਕਿ ਪਹਿਲਾਂ ਇੱਕ ਰੱਸਾ ਪਾਇਆ ਗਿਆ, ਉਹ ਕਮਜ਼ੋਰ ਹੋਣ ਕਾਰਨ ਜਿਹੜਾ ਟੁੱਟ ਗਿਆ ਸੀਗਾ, ਤਾਂ ਉਸ ਤੋਂ ਬਾਅਦ ਇਸ ਨੂੰ ਮਜ਼ਬੂਤ ਰੱਸਿਆਂ ਦੇ ਨਾਲ ਹੁਣ ਟੋਚਨ ਪਾ ਕੇ ਬਾਹਰ ਖਿੱਚਿਆ ਜਾ ਰਿਹਾ। ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਇਹ ਸੋਸ਼ਲ ਮੀਡੀਆ ਦੇ ਉੱਪਰ ਸਾਡੇ jagbani ਦੇ ਪਲੇਟਫਾਰਮ ਦੇ ਉੱਪਰ ਲਾਈਵ ਦੇਖ ਪਾ ਰਹੇ ਹੋ, ਲਗਾਤਾਰ ਤਸਵੀਰ ਦਿਖਾ ਰਹੇ ਹਾਂ। ਤੁਸੀਂ ਇਹ ਦੇਖੋਗੇ ਕਿ ਮਜ਼ਬੂਤ ਜਿਹੜਾ ਰੱਸਾ ਹੁਣ ਇਸ ਮਹਿੰਦਰਾ ਪਿਕਅਪ ਗੱਡੀ ਜਿਹੜੀ ਇਸ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੋਈ ਹੈ ਉਸ ਨੂੰ ਬਾਹਰ ਕੱਢਣ ਦੇ ਲਈ ਪਾਇਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਭਾਖੜਾ ਨਹਿਰ ਤੋਂ। ਸਾਡਾ ਮਕਸਦ ਇਹੀ ਹੈ ਇਸ ਤੋਂ ਦੀ ਤਸਵੀਰਾਂ ਦਿਖਾਉਣ ਦਾ ਕਿ ਭਾਈ ਜੇਕਰ ਕਿਸੇ ਦਾ ਕੋਈ ਪਰਿਵਾਰਕ ਮੈਂਬਰ ਜਾਂ ਕਿਸੇ ਦੀ ਇਹ ਗੱਡੀ ਹੈਗੀ ਹੈ ਤਾਂ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਸ਼ਨਾਖਤ ਕਰ ਸਕਦਾ ਹੈ, ਜਾਂ ਫਿਰ ਕਿਸੇ ਦਾ ਕੋਈ ਪਰਿਵਾਰਕ ਮੈਂਬਰ ਜਾਂ ਗੁੰਮ ਹੈਗਾ, ਲਾਪਤਾ ਹੈਗਾ, ਤਾਂ ਉਹ ਇੱਥੇ ਆ ਕੇ ਇਸ ਨੂੰ ਜ਼ਰੂਰ ਜਿਹੜਾ ਉਰੇ ਸ਼ਨਾਖਤ ਕਰ ਸਕਦਾ ਹੈ। ਲੇਕਿਨ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਭਾਖੜਾ ਨਹਿਰ ਤੋਂ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਲਗਾਤਾਰ ਕੋਸ਼ਿਸ਼ਾਂ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਰੱਸਾ ਤੁਸੀਂ ਦੇਖੋਗੇ ਕਿ ਇਹ ਮਜ਼ਬੂਤ ਰੱਸਾ ਜਿਹੜਾ ਇਸ ਜਗ੍ਹਾ ਦੇ ਉੱਪਰ ਪੇੜ ਦੇ ਨਾਲ ਬੰਨ੍ਹ ਕੇ ਇਸ ਨੂੰ ਗੱਡੀ ਦੇ ਨਾਲ ਟੋਚਨ ਪਾ ਕੇ ਉਸ ਤੋਂ ਬਾਅਦ ਜੇਸੀਬੀ ਕ੍ਰੇਨ ਦੇ ਜ਼ਰੀਏ ਜਿਹੜਾ ਇਸ ਨੂੰ ਬਾਹਰ ਖਿੱਚਿਆ ਜਾ ਰਿਹਾ।
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜੱਦੋ-ਜਹਿਦ ਦੇ ਬਾਅਦ ਹੁਣ ਇਸ ਗੱਡੀ ਨੂੰ ਜਿਹੜਾ ਹੈ ਬਾਹਰ ਕੱਢ ਲਿੱਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਮਹਿੰਦਰਾ ਪਿਕਅਪ ਗੱਡੀ ਹੈ ਜਿਹੜੀ ਭਾਖੜਾ ਨਹਿਰ ਦੇ ਵਿੱਚ ਡਿੱਗੀ ਹੋਈ ਸੀਗੀ, ਲੇਕਿਨ ਹਜੇ ਤੱਕ ਇਸ ਗੱਡੀ ਦੀ ਸ਼ਨਾਖਤ ਜਿਹੜੀ ਹੈ ਉਹ ਨਹੀਂ ਹੋ ਪਾਈ ਕਿ ਆਖਿਰਕਾਰ ਇਹ ਹੈ ਕਿਸ ਦੀ ਹੈ ਜਾਂ ਫਿਰ ਇਹ ਕਿਸ ਤਰ੍ਹਾਂ ਭਾਖੜਾ ਨਹਿਰ ਦੇ ਵਿੱਚ ਡਿੱਗੀ। ਉਹ ਹਜੇ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰੇਗੀ, ਲੇਕਿਨ ਇਸ ਗੱਡੀ ਨੂੰ ਜਿਹੜਾ ਹੈ ਬਾਹਰ ਕੱਢ ਲਿੱਤਾ ਗਿਆ। ਜੋ ਸ਼ੰਕਰ ਜੀ, ਕਾਫੀ ਜੱਦੋ-ਜਹਿਦ ਲੱਗੀ ਹੈ ਨਾ, ਪਹਿਲਾਂ ਰੱਸੇ ਵੀ ਕਾਫੀ ਟੁੱਟੇ।
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਰੱਸੇ ਟੁੱਟ ਗਏ, ਉਹ ਸਿੰਗਲ ਨਹੀਂ ਸੀ ਪ੍ਰੋਪਰ। ਹੁਣ ਜਿਹੜਾ ਹੈਗਾ, ਹੁਣ ਜਿਹੜੀ ਹੈ ਸਿੰਗਲ ਤੇ ਪਟਾ ਦੋਨੋਂ ਪਾਇਆ।
ਹੂੰ
ਬਾਕੀ ਹੁਣ ਦੇਖਦੇ ਆ ਵੀ ਗੱਡੀ ਕਿਹਦੀ ਹੈ। ਉਹ ਦੇਖੋ, ਨੰਬਰ ਤੱਕ ਮਿਟੇ ਹੋਏ ਸਾਨੂੰ ਇਹ ਲੱਗ ਰਿਹਾ।
ਹੂੰ
ਗੱਡੀ ਦੇ ਉੱਪਰ ਜਿਹੜੇ ਸਾਈਡ ਤੇ ਨੰਬਰ ਲਿਖੇ ਨਾ, ਉਹ ਵੀ ਲੱਗ ਰਿਹਾ ਮਿਟੇ ਹੋਏ ਨੇ, ਤਾਂ ਕਿ ਪ੍ਰੋਪਰ ਇਹਦੀ ਜਾਣਕਾਰੀ ਨਾ ਮਿਲ ਸਕੇ ਕਿਹਦੀ ਗੱਡੀ ਹੈ ਇਹ।
ਹੂੰ ਹੂੰ ਲੱਗਦਾ ਕੀ ਹੈ, ਕਿਉਂਕਿ ਤੁਸੀਂ ਵੀ ਕਾਫੀ ਜ਼ਿੰਦਗੀ ਦੇ ਵਿੱਚ ਹਨਾ ਇਹ ਸਾਰਾ ਕੁਝ ਦੇਖਿਆ ਹੈ ਸਾਰਾ।
ਪਤਾ ਕੀ ਦਿੱਕਤ ਇਹ ਹੈ ਵੀ ਸਾਨੂੰ ਜਿਹੜੀ ਇਹ ਦੋ ਡੈੱਡ ਬੋਡੀਆਂ ਹੋਰ ਮਿਲੀਆਂ ਨੇ ਨਾ, ਹੋ ਸਕਦਾ ਵੀ ਉਹਦੀ ਹੋ ਸਕਦੀ ਹੈ ਕਾਰ ਗੱਡੀ ਇਹ, ਜਾਂ ਫਿਰ ਇਹ ਚੋਰੀ ਕਰਕੇ ਜਾਣ ਕੇ ਵੀ ਇਹਨੂੰ ਨਹਿਰ ਦੇ ਵਿੱਚ ਗੇਰਿਆ ਗਿਆ, ਕਿਉਂਕਿ ਜੇ ਚੋਰ ਵੀ ਫਿਰ ਇਹਦੇ ਟਾਇਰ ਨਹੀਂ ਹੋਣੇ ਸੀਗੇ, ਟਾਇਰ ਵਗੈਰਾ ਕਾਫੀ ਪਾਰਟਸ ਜਿਹੜੇ ਨੇ ਉਹ ਖੋਲ੍ਹਣੇ ਪੈਂਦੇ।
ਹੂੰ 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 ਕੀਮਤ ਵੀ ਬਹੁਤ ਜ਼ਿਆਦਾ ਇਸ ਦੀ ਦਾ।
ਜੀ ਜੀ, ਗੱਡੀ ਨਵੀਂ ਬਰਾਬਰ ਹੈ ਇਹ, ਕਿਉਂਕਿ ਜੰਗ ਜੰਗ ਲੱਗੀ ਹੈ ਦੇਖੋ, ਤੇ ਕੀਮਤ ਵੀ ਇਹਦੀ ਜ਼ਿਆਦਾ ਹੈਗੀ।
ਹੂੰ ਹੂੰ
ਹੁਣ ਜਿਹਦੀ ਵੀ ਵਿਚਾਰੇ ਕਿਸੇ ਗਰੀਬ ਦੀ ਹੋਏਗੀ, ਹੁਣ ਉਹਦੇ ਬਾਰੇ ਉਹਨੂੰ ਪ੍ਰੋਪਰ ਜਾਣਕਾਰੀ ਮਿਲੇਗੀ। ਹੋ ਸਕਦਾ ਵੀ ਜਿਹੜੇ ਦੋ ਡੈੱਡ ਬੋਡੀ ਮਿਲੇ ਉਹ ਕਿਤੇ ਵਿਅਕਤੀ ਨਾ ਹੋਣ ਕਿਤੇ।
ਹੂੰ ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਇਹ ਜਾਂਚ ਦਾ
ਬਾਕੀ ਇੰਚਾ ਇੰਚਾਰਜ ਸਾਹਿਬ ਜਾਂਚ ਕਰ ਰਹੇ ਨੇ, ਐਸਐਚਓ ਪਸਿਆਣਾ ਪ੍ਰੋਪਰ ਜਾਣਕਾਰੀ ਦੇਣਗੇ ਤੁਹਾਨੂੰ ਇੰਚਾਰਜ ਸਾਹਿਬ ਵੀ, ਕਿਉਂਕਿ ਜਾਂਚ ਦਾ ਵਿਸ਼ੇ ਹੈ, ਹੁਣ ਜਾਂਚ ਕਰਕੇ ਪਤਾ ਲੱਗੂਗਾ।
ਹੂੰ ਬਿਲਕੁਲ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਜਦੋਂ ਗੱਡੀ ਭਾਖੜਾ ਨਹਿਰ ਦੇ ਵਿੱਚ ਡਿੱਗੀ ਤਾਂ ਉਹ ਕਿਸ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਡਿੱਗੀ ਹੈ ਜਾਂ ਫਿਰ ਇਹ ਕਿਸ ਦੀ ਗੱਡੀ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਲੇਕਿਨ ਤੁਸੀਂ ਦੇਖੋਗੇ ਕਿ ਮੌਕੇ ਦੇ ਉੱਪਰ ਇਸ ਗੱਡੀ ਨੂੰ ਜਿਹੜਾ ਹੁਣ ਪਹਿਲ ਦੇ ਆਧਾਰ ਦੇ ਉੱਪਰ ਬਾਹਰ ਕੱਢਿਆ ਗਿਆ, ਤਾਂ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਬਣਦਾ ਤਾਂ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾਣੀ ਹੈ। ਲੇਕਿਨ ਫਿਲਹਾਲ ਦੀ ਘੜੀ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਗੱਡੀ ਦੇ ਉੱਪਰ ਨਾ ਤਾਂ ਕੋਈ ਨੰਬਰ ਪਲੇਟ ਹੈ ਤੇ ਨਾ ਹੀ ਕੋਈ ਨੰਬਰ ਜਿਹੜਾ ਆਸੇ-ਪਾਸੇ ਲਿਖੇ ਹੁੰਦੇ ਨੇ, ਤਾਂ ਉਹ ਵੀ ਨਹੀਂ ਨਜ਼ਰ ਆ ਰਹੇ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਗੱਡੀ ਨੂੰ ਜਿਹੜਾ ਕਾਫੀ ਜੱਦੋ-ਜਹਿਦ ਦੇ ਬਾਅਦ ਹੁਣ ਬਾਹਰ ਕੱਢ ਲਿੱਤਾ ਗਿਆ ਤੇ ਇਸ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਗੱਡੀ ਕਿਸ ਤਰ੍ਹਾਂ ਭਾਖੜਾ ਨਹਿਰ ਦੇ ਵਿੱਚ ਡਿੱਗੀ, ਕਿਸ ਦੀ ਗੱਡੀ ਹੈ, ਤਾਂ ਉਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਬਣਦਾ ਹੈ। ਲੇਕਿਨ ਤਸਵੀਰ ਜਿਹੜੀ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਹੁਣ ਇਸ ਦੀ ਜਾਂਚ ਹੋਵੇਗੀ ਆਖਿਰਕਾਰ ਕਿ ਗੱਡੀ ਹੈ ਕਿਸ ਦੀ ਹੈ। ਲੇਕਿਨ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਮੌਜੂਦ ਹੈ, ਲੇਕਿਨ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾਵੇਗੀ ਕਿ ਆਖਿਰਕਾਰ ਇਹ ਗੱਡੀ ਕਿਸ ਤਰ੍ਹਾਂ ਭਾਖੜਾ ਨਹਿਰ ਦੇ ਵਿੱਚ ਡਿੱਗੀ ਜਾਂ ਫਿਰ ਕਿਸ ਦੀ ਗੱਡੀ ਹੈ। ਤਾਂ ਨੰਬਰ ਪਲੇਟਾਂ ਤੱਕ ਜਿਹੜੀਆਂ ਨੇ ਇਹਦੀਆਂ ਪਿਛਲੇ ਪਾਸੇ ਤੋਂ ਵੀ ਤੁਸੀਂ ਦੇਖੋਗੇ ਜਦੋਂ ਕਿ ਨੰਬਰ ਪਲੇਟਾਂ ਤੱਕ ਜਿਹੜੀਆਂ ਨੇ ਇਸ ਦੀਆਂ ਉਹ ਉਤਾਰੀਆਂ ਹੋਈਆਂ ਲੱਗਦੀਆਂ ਨੇ। ਤਾਂ ਨੰਬਰ ਜਿਹੜੇ ਨੇ ਆਸੇ-ਪਾਸੇ ਲਿਖੇ ਹੁੰਦੇ ਨੇ, ਚਾਸੀ ਨੰਬਰ ਤੱਕ ਜਿਹੜੇ ਨੇ ਉਹ ਮਿਟਾਏ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਨੰਬਰ ਪਲੇਟ ਤੱਕ ਜਿਹੜੀ ਹੈ ਇਸ ਜਗ੍ਹਾ ਦੇ ਉੱਪਰੋਂ ਉਤਾਰੀ ਗਈ ਹੈ। ਤਾਂ ਕਾਫੀ ਇਨਵੈਸਟੀਗੇਸ਼ਨ ਬਣਦੀ ਹੈ, ਕਿਉਂਕਿ ਇਹ ਗੱਡੀ ਹੈ ਕਿਸ ਦੀ ਹੈ, ਕਿਸ ਤਰ੍ਹਾਂ ਭਾਖੜਾ ਨਹਿਰ ਦੇ ਵਿੱਚ ਡਿੱਗੀ, ਉਹ ਜਾਂਚ ਜਿਹੜੀ ਹੈ ਪੁਲਿਸ ਆਪਣੀ ਕਰੇਗੀ। ਕੈਮਰਾ ਪਰਸਨ ਰਵਿੰਦਰਪਾਲ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਿੰਡ ਕਕਰਾਲਾ।